ਡੀਜੇ ਦੇ ਗਾਣੇ ਤੇ ਨੱਚਣ ਨੂੰ ਲੈ ਕੇ ਦੋ ਧਿਰਾਂ ਵਿਚਾਲੇ ਹੋਈ ਖੂਨੀ ਝੜਪ, ਜੰਮ ਕੇ ਚੱਲੇ ਇੱਟਾਂ ਰੋੜੇ। ਝੜਪ ਵਿੱਚ ਦੋ ਵਿਅਕਤੀ ਹੋਏ ਗੰਭੀਰ ਜ਼ਖਮੀ।
ਤੇ ਮੈਨੂੰ ਬਹੁਤ ਖਤਰਾ ਹੈਗਾ, ਇਹ ਬੰਦੇ ਚਿੱਟੇ ਦਾ ਕੰਮ ਕਰਦੇ, ਚਿੱਟਾ ਵੇਚਦੇ ਹੈਗੇ, ਜੋ ਐਂਟੀ ਫਰੂਟ ਵਾਲੇ ਇਹਨਾਂ ਨੂੰ ਚੱਕ ਕੇ ਲੈ ਕੇ ਜਾਂਦੇ ਨੇ, ਪਿੰਡ ਦੇ ਜਿਹੜੇ ਕੋਲ ਮੋਹਤਬਾਰ ਬੰਦੇ ਨੇ। ਤੇ ਡਿਊਟੀ ਦੇ ਮਗਰੋਂ ਮੇਰੇ ਤਾਏ ਦੇ ਮੁੰਡੇ ਨੇ ਫੋਨ ਕੀਤਾ ਵੀ ਤੇਰੇ ਘਰ ਦੀ ਭੰਨ ਤੋੜ ਬਹੁਤ ਜ਼ਿਆਦਾ ਹੋ ਰਹੀ ਹੈ, ਵੀ ਕੋਈ ਸਾਡੇ ਪਿੰਡ ਦੇ ਵਿੱਚ ਚਿੱਟਾ ਕੋਈ ਇੱਕ ਮਾਮੂਲਾ ਜਿਹਾ ਵੀ ਨਹੀਂ ਬੰਦ ਹੋਇਆ, ਪੈਸਾ ਦਿੰਦੇ ਨੇ, ਬੰਦਾ ਛੁਡਾ ਲਿਆਂਦੇ ਨੇ। ਪਿੰਡ ਦੇ ਮੋਹਤਬਾਰ ਜਿਹੜੇ ਬੰਦੇ ਨੇ ਰਲੇ ਹੋਏ ਨੇ ਉਹਨਾਂ ਨਾਲ ਤੇ ਉਹ ਚਿੱਟਾ ਵਕਾ ਰਹੇ ਨੇ। ਤੇ
ਫਿਰੋਜ਼ਪੁਰ ਦੇ ਪਿੰਡ ਕੁੰਡਿਆਂ ਵਿੱਚ ਡੀਜੇ ਤੇ ਨੱਚਣ ਨੂੰ ਲੈ ਕੇ ਦੋ ਧਿਰਾਂ ਵਿਚਾਲੇ ਤੂ ਤੂ ਮੈਂ ਮੈਂ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਇੱਕ ਧਿਰ ਵੱਲੋਂ ਗੁੱਸੇ 'ਚ ਆ ਕੇ ਦੂਜੀ ਧਿਰ ਦੇ ਘਰ ਉੱਪਰ ਅੰਨ੍ਹੇਵਾਹ ਇੱਟਾਂ ਰੋੜੇ ਚਲਾਏ ਗਏ ਨੇ। ਇੱਟਾਂ ਮਾਰ-ਮਾਰ ਕੇ ਘਰ ਅੰਦਰ ਪਏ ਸਮਾਨ ਦੀ ਵੀ ਭੰਨਤੋੜ ਕੀਤੀ ਗਈ ਹੈ। ਉਧਰ ਗੁੱਸੇ ਵਿੱਚ ਆਈ ਦੂਜੀ ਧਿਰ ਵੱਲੋਂ ਵੀ ਪਹਿਲੀ ਧਿਰ ਉੱਪਰ ਕਿਰਪਾਨਾਂ ਨਾਲ ਹਮਲਾ ਕਰਕੇ ਦੋ ਜਣਿਆਂ ਨੂੰ ਗੰਭੀਰ ਜ਼ਖਮੀ ਕਰ ਦਿੱਤਾ ਗਿਆ। ਜ਼ਖਮੀ ਵਿਅਕਤੀਆਂ ਨੂੰ ਫਿਰੋਜ਼ਪੁਰ ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਉਧਰ ਹੀ ਪੁਲਿਸ ਵੱਲੋਂ ਦੋਹਾਂ ਧਿਰਾਂ ਦੇ ਬਿਆਨ ਲੈ ਕੇ ਮੁਕੱਦਮਾ ਦਰਜ ਕੀਤਾ ਗਿਆ। ਹਾਲਾਂਕਿ ਇਸ ਮਾਮਲੇ ਵਿੱਚ ਹਾਲੇ ਤੱਕ ਕਿਸੇ ਦੀ ਵੀ ਗ੍ਰਿਫਤਾਰੀ ਨਹੀਂ ਹੋਈ ਹੈ, ਪਰ ਕਿਸ ਤਰ੍ਹਾਂ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ ਹੈ, ਪਿੰਡ ਵਿੱਚ ਡਰ ਦਾ ਮਾਹੌਲ ਜ਼ਰੂਰ ਬਣ ਗਿਆ।
ਜੀ ਮੇਰਾ ਨਾਮ ਜਗਸੀਰ ਸਿੰਘ, ਪਿੰਡ ਗੁੰਡੇ ਜੀ। ਇਹ ਆਪਣੇ ਫੱਲੂ ਪੁੱਤਰ ਆਮਾ ਜੀਤਾ ਜੀ, ਇਹਨਾਂ ਦੇ ਪਰਸੋਂ ਘਰੇ ਪ੍ਰੋਗਰਾਮ ਕੋਈ ਹੈਗਾ ਸੀ ਦਾ ਤੇ ਮੇਰੇ ਬੇਟੇ ਨੂੰ ਬੁਲਾਇਆ ਸੀ ਆਪ ਇਹਨਾਂ ਮੁੰਡਿਆਂ ਨੇ, ਇਹਨਾਂ ਦੇ ਮੁੰਡਿਆਂ ਨੇ ਬੁਲਾਇਆ ਸੀ। ਤੇ ਉਹ ਬੁਲਾਉਣ ਦੇ ਬਾਵਜੂਦ ਇਹ ਕਿਤੇ ਬੋਲ ਬੁਲਾਈਆ ਇਹਨਾਂ ਦਾ ਹੋ ਗਿਆ ਤੇ ਮੈਂ ਇਹਨਾਂ ਦੇ ਘਰੇ ਜਾ ਕੇ ਖੁਦ ਇਹਨਾਂ ਨੂੰ ਆਪ ਸਮਝਾ ਕੇ ਆਇਆ। ਨਾਲ ਪੱਪੂ ਸਰਪੰਚ ਦਾ ਮੁੰਡਾ ਹੈਗਾ ਸੀ ਰਤਨ ਲਾਲ, ਉਹਨੇ ਵੀ ਸਮਝਾਇਆ ਵੀ ਆਪਾਂ ਲੜਨਾ ਨਹੀਂ ਦਾ, ਵੀ ਆਪਾਂ ਬੈਠ ਕੇ ਗੱਲ ਕਰ ਲਵਾਂਗੇ। ਮੈਂ ਅੱਜ ਡਿਊਟੀ 'ਤੇ ਗਿਆ, ਫਲੱਡ ਸੀਜ਼ਨ ਚੱਲਦਾ ਪਿਆ, ਮੈਂ ਡਿਊਟੀ 'ਤੇ ਗਿਆ ਤੇ ਡਿਊਟੀ ਦੇ ਮਗਰੋਂ ਮੇਰੇ ਤਾਏ ਦੇ ਮੁੰਡੇ ਨੇ ਫੋਨ ਕੀਤਾ ਵੀ ਤੇਰੇ ਘਰ ਦੀ ਭੰਨ ਤੋੜ ਬਹੁਤ ਜ਼ਿਆਦਾ ਹੋ ਰਹੀ ਹੈ ਤੇ ਤੂੰ ਜਲਦੀ ਜਲਦੀ ਆਇਆ। ਮੈਂ ਆ ਕੇ ਇੱਥੋਂ ਘਰਦਿਆਂ ਨੂੰ ਲੈ ਕੇ ਗਿਆ, ਘਰਦਿਆਂ ਨੂੰ ਐਡਮਿਟ ਕਰਾਉਣ ਲੱਗਾ। ਇੱਕਦਮ ਰਿਪੋਰਟ ਕੀਤੀ ਥਾਣਾ ਸਦਰ ਦੇ ਵਿੱਚ, ਉਹਨਾਂ ਮੈਨੂੰ ਉੱਥੇ ਬਿਠਾਈ ਰੱਖਿਆ ਵੀ ਤੈਨੂੰ ਵੀ ਨੁਕਸਾਨ ਹੈਗਾ, ਵੀ ਉਹ ਬੰਦੇ ਬੜੇ ਆਏ ਪਏ ਇਹਨਾਂ ਦੇ ਪਿਸਟਲ ਪੁਸਟਲ ਲਈ ਫਿਰਦੇ ਨੇ, ਚਿੱਟਾ ਵੇਚਦੇ ਨੇ, ਗੈਂਗਸਟਰ ਬੰਦੇ ਨੇ, ਨਾਲ ਕਾਪੇ ਕੂਪੇ, ਮੇਰੇ ਘਰ ਦੀ ਬਹੁਤ ਹਾਲਤ ਮਾੜੀ ਕਰ ਦਿੱਤੀ ਹੈ। ਤੇ ਮੈਨੂੰ ਥਾਣਾ ਸਦਰ ਫਿਰੋਜ਼ਪੁਰ ਨੇ ਵੀ ਰੋਕੀ ਰੱਖਿਆ ਵੀ ਤੂੰ ਇਹ ਨਾ ਜਾ, ਵੀ ਤੇਰਾ ਕੋਈ ਜਾਨੀ ਨੁਕਸਾਨ ਨਾ ਹੋ ਜਾਵੇ। ਤੇ ਮੈਂ ਉਹਨਾਂ ਦੇ ਬਾਵਜੂਦ ਮੈਂ ਸਿਰਫ ਰਿਪੋਰਟ ਕਰਕੇ ਤੇ ਆਪਦੇ ਘਰੇ ਆਇਆ ਹੈਗਾ। ਘਰ ਆਣ ਕੇ ਮੇਰੀ ਨੂੰਹ ਸੀ ਘਰੇ ਇਕੱਲੀ ਹੈਗੀ, ਬੇਟਾ ਮੇਰਾ Piramal Capital Finance Company private company ਦੇ ਵਿੱਚ ਜੋਬ ਕਰਦਾ ਹੈਗਾ ਤੇ ਮੇਰੀ ਨੂੰਹ ਇਕੱਲੀ, ਇਸ ਕਰਕੇ ਮੈਂ ਆਇਆ ਹੈਗਾ ਵੀ ਮੇਰੇ ਘਰ 'ਤੇ ਮੈਨੂੰ ਦੱਸਿਆ ਵੀ ਤੇਰੇ ਘਰ 'ਤੇ ਦੁਬਾਰਾ ਫੇਰ ਹਮਲਾ ਕਰਨ ਦੇ, ਤੇ ਮੈਂ ਇਸ ਕਰਕੇ ਆਪਦੇ ਨੂੰਹ ਦੀ ਰਖਵਾਲੀ ਲਈ ਤੇ ਆਪਦੇ ਘਰ ਦੇ ਰਖਵਾਲੀ ਲਈ ਮੈਂ ਇੱਥੇ ਪਹੁੰਚਿਆ ਹੈਗਾ। ਹੁਣ ਜੇ ਮੈਂ ਇਨਸਾਫ ਮੰਗਦਾ, ਮੈਂ ਸਰਕਾਰੀ ਮੁਲਾਜ਼ਮ, ਮੇਰੀ ਫਲੱਡ ਸੀਜ਼ਨ ਡਿਊਟੀ ਚੱਲਦੀ ਪਈ ਹੈ, 24 ਘੰਟੇ ਡਿਊਟੀ ਮੇਰੀ ਫਲੱਡ ਸੀਜ਼ਨ ਚੱਲਦਾ ਪਿਆ ਤੇ ਮੈਨੂੰ ਬਹੁਤ ਖਤਰਾ ਹੈਗਾ, ਇਹ ਬੰਦੇ ਚਿੱਟੇ ਦਾ ਕੰਮ ਕਰਦੇ, ਚਿੱਟਾ ਵੇਚਦੇ ਹੈਗੇ, ਜੋ ਐਂਟੀ ਫਰੂਟ ਵਾਲੇ ਇਹਨਾਂ ਨੂੰ ਚੱਕ ਕੇ ਲੈ ਕੇ ਜਾਂਦੇ ਨੇ। ਪਿੰਡ ਦੇ ਜਿਹੜੇ ਕੋਲ ਮੋਹਤਬਾਰ ਬੰਦੇ ਨੇ, ਇਹ ਪੈਸਾ ਦੇ ਕੇ ਛੁਡਾ ਲਿਆਂਦੇ। ਕੋਈ ਕਾਨੂੰਨ ਦੀਆਂ ਹਦਾਇਤਾਂ ਮੁਤਾਬਕ, ਜੋ ਸ਼੍ਰੀ ਭਗਵੰਤ ਮਾਨ ਜੀ ਪੰਜਾਬ ਦੇ ਮੁੱਖ ਮੰਤਰੀ, ਉਹਨਾਂ ਦੇ ਹੁਕਮਾਂ ਮੁਤਾਬਕ ਵੀ ਕੋਈ ਸਾਡੇ ਪਿੰਡ ਦੇ ਵਿੱਚ ਚਿੱਟਾ ਕੋਈ ਇੱਕ ਮਾਮੂਲਾ ਜਿਹਾ ਵੀ ਨਹੀਂ ਬੰਦ ਹੋਇਆ। ਪੈਸਾ ਦਿੰਦੇ ਨੇ, ਬੰਦਾ ਛੁਡਾ ਲਿਆਂਦੇ ਨੇ। ਪਿੰਡ ਦੇ ਮੋਹਤਬਾਰ ਜਿਹੜੇ ਬੰਦੇ ਨੇ, ਵੀ ਕੋਈ ਸਾਡੇ ਪਿੰਡ ਦੇ ਵਿੱਚ ਚਿੱਟਾ ਕੋਈ ਇੱਕ ਮਾਮੂਲਾ ਜਿਹਾ ਵੀ ਨਹੀਂ ਬੰਦ ਹੋਇਆ। ਪੈਸਾ ਦਿੰਦੇ ਨੇ, ਬੰਦਾ ਛੁਡਾ ਲਿਆਂਦੇ ਨੇ। ਪਿੰਡ ਦੇ ਮੋਹਤਬਾਰ ਜਿਹੜੇ ਬੰਦੇ ਨੇ, ਰਲੇ ਹੋਏ ਨੇ ਉਹਨਾਂ ਨਾਲ ਤੇ ਉਹ ਚਿੱਟਾ ਵਿਕਾ ਰਹੇ ਨੇ। ਤੇ ਕਾਰਵਾਈ ਬਿਲਕੁਲ ਜੀ ਫੁੱਲ ਬਟਾ ਫੁੱਲ ਹੋਣੀ ਚਾਹੀਦੀ, ਨਹੀਂ ਤਾਂ ਮੈਂ ਡੀਜੀਪੀ ਨੂੰ ਆਪ ਜਾ ਕੇ ਰਿਕੁਐਸਟ ਕਰਾਂ।
ਮੇਰਾ ਨਾਮ ਪਰਮਜੀਤ ਜੇ।
ਹਾਂਜੀ, ਜਿਹੜਾ ਹਮਲਾ ਹੋਇਆ ਕਿੱਥੇ ਹੋਇਆ, ਕਿਵੇਂ ਹੋਇਆ?
ਤੇ ਇੱਥੇ ਪਹਿਲੇ ਤਾਂ ਸਾਡੇ ਮੁੰਡਿਆਂ ਨੇ ਰਾਤੀ ਰੋਕਿਆ ਵੀ ਤੁਸੀਂ ਚਿੱਟਾ ਨਾ ਵੇਚੋ, ਐਵੇਂ ਪਿੰਡ ਦੇ ਮੁੰਡੇ ਜਵਾਨ ਮਰੀ ਜਾਂਦੇ ਆ। ਉਹ ਮੁੰਡੇ ਸਾਡੇ ਮੁੰਡਿਆਂ ਦੇ ਗਲ ਪੈ ਗਿਆ, ਫਿਰ ਵੀ ਵੱਡਿਆਂ ਨੇ ਰੋਕਿਆ ਆ, ਹਟ ਗਏ। ਦੁਪਹਿਰੇ ਸਾਡਾ ਮੁੰਡਾ ਮਾੜਾ ਜਿਹਾ ਬਾਹਰ ਨਿਕਲਿਆ ਚੀਜ਼ ਲੈਣ, ਅਸੀਂ ਅੰਦਰ ਆਪਣੇ ਘਰ, ਪਿਸਟਲ ਲੈ ਕੇ ਮਗਰ ਲੱਗਿਆ। ਸਾਡੇ ਮੁੰਡੇ ਨੇ ਆ ਕੇ ਗੇਟ ਲਾ ਲਿਆ ਤੇ ਆ ਗੇਟ ਭੰਨਣ ਲੱਗ ਪਏ ਨੇ।
ਕੀ ਮੁੰਡੇ ਨਾਲ ਵਿਵਾਦ ਹੋਇਆ ਸੀ ਬਾਹਰ ਜਾ ਕੇ? ਘਰ ਦੇ ਬੂਹੇ ਅੱਗੇ?
ਹਾਂਜੀ, ਇੱਥੇ ਗਏ ਘਰ ਦੇ ਬੂਹੇ ਅੱਗੇ, ਦੁਕਾਨ ਤੇ ਚੀਜ਼ ਲੈਣ ਗਿਆ ਜੀ, ਮੰਗਾ ਦੁਕਾਨ ਵਾਲਾ, ਉਹਦੇ ਦੁਕਾਨ ਤੇ ਚੀਜ਼ ਲੈਣ ਗਿਆ ਜੀ।
ਹੂੰ। ਉਹ ਬੰਦੇ ਕੌਣ ਸੀ ਜਿਹਨਾਂ ਨੇ ਆ ਕੇ ਹਮਲਾ?
ਉਹ ਸੇਵਕ ਤੇ ਸਾਗਰ ਤੇ ਸੁੱਖਾ, ਉਹਦਾ ਨਾਮ ਪੌਂਟਿੰਗ ਜੇ ਨਾਲ ਇੱਥੇ ਪੌਂਟਿੰਗ ਕਹਿੰਦੇ, ਉਹ ਫੁੱਲ ਚਿੱਟਾ ਵੇਚ ਰਹੇ ਨੇ।
ਹੂੰ ਹੂੰ ਹੂੰ
ਹਾਂਜੀ, ਨਾਲ ਉਹਨਾਂ ਦੀ ਭੈਣ ਨੇ ਅਮਰਜੀਤ, ਉਹ ਵੀ ਚਿੱਟਾ ਵੇਚਦੀ ਪਈ।
ਹੂੰ
ਜੇ ਰੋਕਿਆ, ਸਾਡੇ ਦੋ ਪਰਿਵਾਰ ਦੇ ਮੁੰਡੇ ਗਏ ਨੇ, ਤੀਜਾ ਪਿੰਡ 'ਚ ਗਿਆ ਚਿੱਟੇ 'ਚ, 8-8 ਦਿਨ ਦੀ ਵਿੱਥ ਪਈ ਹੈ, ਪਰ ਨਹੀਂ ਹਟਦੇ ਪਏ, ਉਲਟਾ ਸਾਡੇ ਗਲ ਪੈਂਦੇ ਪਏ।
ਹੂੰ ਹੂੰ। ਕੀ ਘਰ ਦੇ ਵਿੱਚ ਹਮਲਾ ਵੀ ਕੀਤਾ ਗਿਆ?
ਹਾਂਜੀ, ਹਮਲਾ ਵੀ ਕੀਤਾ ਗਿਆ ਜੀ।
ਤੁਹਾਡੇ ਜ਼ਖਮੀ ਕੌਣ ਆ?
ਹਾਂਜੀ।
ਤੁਸੀਂ ਜ਼ਖਮੀ ਹੋ?
ਹਾਂਜੀ, ਮੈਂ ਜ਼ਖਮੀ ਆ।
ਕੀ ਮਾਰਿਆ ਗਿਆ?
ਮੇਰੇ ਮੈਂ ਇੱਟ ਮਾਰੀ ਜੇ ਉੱਤੇ, ਉਹ ਇੱਟਾਂ ਕੋਠੇ ਤੇ ਸਾੜਾ ਚਲਾਉਂਦੇ ਰਹੇ।
ਕਿੰਨੀ ਕਿੰਨੀ ਕੁ ਇੱਟਾਂ ਦੀ ਬਰਸਾਤ ਹੋਈ?
ਬਹੁਤ ਜ਼ਿਆਦਾ ਬਰਸਾਤ, ਉੱਪਰ ਕੋਠਾ ਵੀ ਸਾਡਾ ਭਰਿਆ ਪਿਆ ਜੇ ਇੱਟਾਂ ਦਾ।
ਇੰਨੀ ਕੁ ਜ਼ਿਆਦਾ ਇੱਟ ਰੋੜਾ ਚਲਾਇਆ?
ਹਾਂਜੀ, ਬਹੁਤ ਜ਼ਿਆਦਾ। ਕਾਪੇ ਕੁਹਾੜੀਆਂ ਸਭ ਉਹਨਾਂ ਦੇ ਕੋਲ ਸੀ ਜੇ।
ਹੂੰ
ਦਾਖਲ ਹੋਣ ਗਏ ਸਾਨੂੰ ਪੁਲਿਸ ਵਾਲਿਆਂ ਨੇ ਕਿਹਾ ਵੀ ਉਹ ਵੀ ਦਾਖਲ ਹੋ ਗਏ ਨੇ, ਆਪੇ ਸੱਟਾਂ ਮਾਰ ਕੇ, ਤੁਸੀਂ ਨਾ ਜਾਇਆ ਜੇ, ਤੁਹਾਡੇ ਗਲ ਪੈਣਗੇ। ਸਾਨੂੰ ਭਾਈ ਵੀ ਰੱਖਿਆ, ਰਿਪੋਰਟ ਕਰਾਉਣ ਗਏ ਪੁਲਿਸ ਨੇ ਵੀ ਉਹ ਬਹੁਤ ਬੰਦੇ ਫਿਰਦੇ, ਤੁਹਾਨੂੰ ਮਾਰ ਦੇਣਗੇ।
ਹੂੰ।
ਸਾਡੀ ਨੂੰਹ ਘਰ ਇਕੱਲੀ ਸੀ, ਫਿਰ ਇਸ ਕਾਰਨ ਅਸੀਂ ਆ ਗਏ। ਨਾਲ ਮੇਰੀ ਸ਼ੂਗਰ ਵੱਧ ਗਈ ਸੀ, ਇਸ ਕਾਰਨ ਅਸੀਂ ਉੱਥੋਂ ਥਾਣੇ 'ਚ ਲੈ ਕੇ ਛੁੱਟੀ ਆ ਗਏ।
ਕੀ ਮੰਗ ਕੀ ਤੁਹਾਡੀ?
ਹਾਂ, ਮੰਗ ਇਹ ਸਾਨੂੰ ਇਨਸਾਫ ਦਿੱਤਾ ਜੇ। ਮੇਰੇ ਮੁੰਡਿਆਂ ਨੂੰ ਇਹਨਾਂ ਤੋਂ ਬਹੁਤ ਡਰ ਹੈ, ਸੇਵਕ ਤੋਂ।
ਦਿਨ ਦਿਹਾੜੇ?
ਹਾਂ, ਦਿਨ ਦਿਹਾੜੇ ਸਭ ਕੁਛ ਹੋਇਆ, 2 ਵਜੇ ਦਾ ਟਾਈਮ ਹੈ। 100 ਨੰਬਰ ਤੇ ਮੈਂ ਫੋਨ ਵੀ ਕੀਤਾ, ਜੇ ਪੁਲਿਸ ਆਈ ਹੈ ਤੇ ਉਲਟਾ ਮੇਰੀ ਨੂੰਹ ਨਾਲ ਬੋਲ ਕੇ ਗਏ ਨੇ, ਮੇਰੀ ਨੂੰਹ ਨੇ ਬਿਆਨ ਦਿੱਤੇ ਨੇ ਤੇ।
ਕੁੰਡਿਆਂ ਦੇ ਭਾਈ ਉਦੋਂ ਤਾਂ ਗਾਣਾ ਤੋਂ ਮਾੜਾ ਮੋਟਾ ਹੋਇਆ ਤੇ ਉਹਦੇ ਨਾਲ ਛੋਟ ਛਟਾ ਹੋ ਗਿਆ ਸੀ। ਅੱਜ ਸੜਕ 'ਤੇ ਖੜਾ ਹੋਇਆ ਸੀ ਮੇਰਾ ਬੇਲੀ ਛੋਟਾ ਤੇ ਉਹ ਦੋਨੇ ਭਰਾ ਦੋਨੇ ਗਲ ਪੈ ਗਏ।
ਹਾਂ। ਕੀ ਕੋਈ ਫੰਕਸ਼ਨ ਸੀ ਤੁਹਾਡੇ ਘਰੇ?
ਹਾਂਜੀ, ਫੰਕਸ਼ਨ ਸੀ।
ਤੇ ਕੀ ਡੀਜੇ ਨੂੰ ਰੋਕਦੇ ਸੀ, ਕੀ ਕਾਰਨ?
ਹਾਂ, ਨਾ ਨਾ, ਵੈਸੇ ਨੱਚਦੇ ਨੱਚਦੇ ਸੀ ਤੇ ਹਾਂਜੀ, ਤੇ ਘਰੇ ਆ ਕੇ ਕਹਿੰਦਾ ਮੈਂ ਉੱਥੋਂ ਵੱਡਾ ਭਰਾ ਹੈ, ਕਹਿੰਦਾ ਹੁਣ ਤੇ ਗਲ ਪੈਣਾ ਮੈਂ, ਹੁਣ ਘਰੇ ਆਪਾਂ ਗਲ ਥੋੜਾ ਪੈਣ ਦਾਂਗੇ।
ਨੱਚਦੇ ਟੱਪਦੇ ਲੜੇ ਨੇ? ਹੂੰ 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 ਹੂੰ। ਭਰਾ ਨੂੰ ਕੁੱਟਣ ਆਏ?
ਇਸੇ ਕਰਕੇ, ਹਾਂਜੀ, ਇਸੇ ਕਰਕੇ ਸਮਝਾਇਆ, ਫਿਰ ਭੇਜਤਾ। ਤੇ ਹੁਣ ਮੇਰਾ ਛੋਟਾ ਬੇਲੀ ਖੜਾ ਹੋਇਆ ਸੀ ਤੇ ਉਹਦੇ ਦੋਨੇ ਭਰਾ ਕੇ ਗਲ ਪੈ ਗਏ।
ਹੂੰ ਹੂੰ।
Theth Punjabi ਟੀਵੀ ਲਈ ਸੁਖਚੈਨ ਸਿੰਘ, ਫਿਰੋਜ਼ਪੁਰ।